ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, stock market di duniya, ਸ਼ੇਅਰਾਂ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਨੇ। ਮਾਰਕੀਟ ਡਿੱਗ ਰਹੀ ਆ, ਸਪੈਸ਼ਲੀ ਜਿਹੜੇ ਨਵੇਂ ਇਨਵੈਸਟਰ ਨੇ ਉਹਨਾਂ ਦਾ ਥੋੜ੍ਹਾ ਜਿਹਾ ਡਰ, ਥੋੜ੍ਹਾ ਤੌਖਲਾ ਸ਼ਾਇਦ ਵੱਧ ਰਿਹਾ ਹੋਊਗਾ, ਪਰ ਇੰਨੀ ਕੋਈ ਖਾਸ ਗੱਲ ਨਹੀਂ ਹੈਗੀ, ਇਹ ਚੱਲਦਾ ਹੀ ਰਹਿੰਦਾ। ਸੁਰਜੀਤ ਪਾਤਰ ਹੋਣਾਂ ਦੀ ਕਵਿਤਾ ਵਾਂਗੂ ਕਿ ਕਵਿਤਾ ਹੀ ਭੁੱਲ ਗਿਆ ਮੈਂ। ਹਾਂ, ਇਹ ਤਾਂ ਚੱਲਦੀਆਂ ਹੀ ਰਹਿਣੀਆਂ ਹਵਾਵਾਂ ਤੱਤੀਆਂ, ਤੁਸੀਂ ਖੇਡਦੇ ਰਹੋ ਬੱਚਿਓ ਘਰ ਬਣਾਉਣ ਬਣਾਉਣ, ਉਸੇ ਤਰ੍ਹਾਂ ਦੀ ਇਹ ਚੀਜ਼ ਹੈਗੀ ਹੈ ਜੀ। ਇਹ ਚੱਲੀ ਜਾਣਾ ਵਾ, ਉਤਰਾਅ ਚੜ੍ਹਾਅ ਮਾਰਕੀਟ ਦੇ ਚੱਲੀ ਜਾਣੇ ਆ, ਅਸੀਂ ਆਪਣਾ ਕੰਮ ਕਰੀ ਚੱਲੀਏ। ਅੱਜ ਦੇ ਦੋ ਸ਼ੇਅਰ ਨੇ, ਦੋ ਕੰਪਨੀਆਂ, ਬਹੁਤ ਹੀ ਜ਼ਬਰਦਸਤ ਕੰਪਨੀਆਂ। ਇਸ ਮਾਰਕੀਟ ਦੀ ਜਿਹੜੀ ਇਹ ਗਿਰਾਵਟ ਆ, ਇਹਨਾਂ ਨੂੰ ਕੋਈ ਫਰਕ ਪਿਆ ਨਹੀਂ ਇਹਨਾਂ ਦੋਨੇ ਹੀ ਕੰਪਨੀਆਂ ਨੂੰ। ਹੋ ਸਕਦਾ ਕਦੇ ਤੁਸੀਂ ਅੱਜ ਦੇ ਵੀਡੀਓ ਦੇ ਲਈ ਮੈਨੂੰ ਦੁਆਵਾਂ ਦੇਵੋ, ਗਾਲਾਂ ਨਾ ਦੇਵੋ, ਇਹੀ ਮੇਰੀ ਕੋਸ਼ਿਸ਼ ਰਹੂਗੀ। ਪਹਿਲੀ ਕੰਪਨੀ ਹੈਗੀ ਆ ਜੀ ਕ੍ਰਿਸ਼ਨਾ ਮੈਡੀਕਲ ਇੰਸਟੀਚਿਊਸ਼ਨ, ਸ਼ਾਰਟ ਦੇ ਵਿੱਚ KIMS ਨਾਮ ਤੁਹਾਨੂੰ ਉੱਪਰ ਇਹਦਾ ਆ ਜਾਣਾ ਵਾ। ਸੈਕਟਰ ਹੈਗਾ ਮੇਰਾ ਫੇਵਰਟ ਸੈਕਟਰ ਹਸਪੀਟਲ ਵਾਲਾ, ਹਸਪਿਟੈਲਿਟੀ ਨਹੀਂ, ਹਸਪੀਟਲਸ, ਹਸਪਤਾਲਾਂ ਵਾਲਾ ਸੈਕਟਰ ਹੈਗਾ। ਤੇ ਕਿਉਂ ਮੇਰਾ ਫੇਵਰਟ, ਅੱਗੇ ਮੈਂ ਤੁਹਾਨੂੰ ਬਹੁਤ ਵਾਰ ਕਿਹਾ, ਸਿਰਫ ਕੁਛ ਕੁ ਜਗ੍ਹਾ ਹੈਗੀਆਂ ਦੁਨੀਆ ਦੀਆਂ ਜਿੱਥੇ ਜਾ ਕੇ ਬੰਦਾ ਬਾਰਗੇਨਿੰਗ ਨਹੀਂ ਕਰਦਾ, ਰੇਟ ਘੱਟ ਕਰਨ ਨੂੰ ਨਹੀਂ ਕਹਿੰਦਾ, ਉਲਟਾ ਕਹਿੰਦਾ ਵਾ ਪੈਸੇ ਲੱਖ ਹੋਰ ਲੈ ਲਓ, 10 ਲੱਖ ਹੋਰ ਲੈ ਲਓ, ਬੰਦਾ ਬਚਾ ਲਓ। ਇਹ ਚੀਜ਼ ਆ, ਆਬਾਦੀ ਵੱਧਦੀ ਜਾਣੀ ਆ ਤੇ ਬਿਮਾਰੀਆਂ ਵੱਧਦੀਆਂ ਜਾਣੀਆਂ, ਸੜਕਾਂ ਦੇ ਉੱਤੇ ਗੱਡੀਆਂ ਵੱਧਦੀਆਂ ਜਾਣੀਆਂ, ਐਕਸੀਡੈਂਟ ਦੀ ਰੇਸ਼ੋ ਵੱਧਦੀ ਜਾਣੀ ਆ, ਜ਼ਖਮੀ ਲੋਕ ਹੋਰ ਹਸਪਤਾਲਾਂ 'ਚ ਪਹੁੰਚੀ ਜਾਣਗੇ, ਪਲਾਸਟਿਕ ਹੋਰ ਜ਼ਿਆਦਾ ਸਾਡੇ ਅੰਦਰ ਜਾਣਾ, ਧੂੰਆਂ, ਪੋਲਿਊਸ਼ਨ ਹੋਰ ਅੰਦਰ ਜਾਣਾ, ਅੰਦਰਲੀਆਂ ਜਿਹੜੀਆਂ ਚੀਜ਼ਾਂ ਨੇ, ਅੰਗ ਨੇ, ਉਹਨਾਂ ਨੇ ਹੋਰ ਬਿਮਾਰ ਛੇਤੀ ਹੋਣਾ। ਤਾਂ ਇਹਦਾ ਸਿੱਧਾ ਸਿੱਧਾ ਫਾਇਦਾ ਹੋਣਾ ਤਕੜੇ ਵੱਡੇ ਹਸਪਤਾਲਾਂ ਨੂੰ। ਉਹਨਾਂ ਦੇ ਵਿੱਚੋਂ ਇੱਕ ਹੈ KIMS ਤੇ ਮੇਨ ਹੈਗੇ ਨੇ ਇਹ ਸਾਊਥ ਇੰਡੀਆ ਦੇ ਵਿੱਚ ਇਹਨਾਂ ਦਾ ਜ਼ਿਆਦਾ ਕੰਮ ਆ। ਜਿਵੇਂ ਆਪਣੇ ਇੱਥੇ ਨਾਰਥ ਦੇ ਵਿੱਚ ਆਪਾਂ ਦੇਖੀਏ, ਪੰਜਾਬ, ਹਰਿਆਣਾ, ਦਿੱਲੀ, ਆਪਾਂ ਨੂੰ ਮੈਕਸ, ਫੋਰਟਿਸ, ਅਪੋਲੋ ਜ਼ਿਆਦਾ ਦਿਖਦੇ ਆ। ਬਸ ਉਸੇ ਤਰ੍ਹਾਂ ਦਾ ਹੀ ਨਾਮ ਸਮਝ ਲਓ, ਬਸ ਇਹ ਆ ਕਿ ਇਹ ਉਹੀ ਵੱਡੀ ਚੀਜ਼ ਹੈਗੇ ਆ ਸਾਊਥ ਇੰਡੀਆ ਦੇ ਵਿੱਚ। ਤੇ ਇਸ ਤੋਂ ਇਲਾਵਾ ਬੈਲੈਂਸ ਸ਼ੀਟ ਇਹਨਾਂ ਦੀ ਕੀ ਕਹਿੰਦੀ ਆ? 2016 ਦੇ ਵਿੱਚ 512 ਕਰੋੜ ਦੀ ਸੇਲ ਸੀਗੀ, ਜਿਹੜੀ ਕਿ 2024 ਆਉਂਦੇ ਆਉਂਦੇ 9 ਸਾਲਾਂ ਦੇ ਵਿੱਚ ਹੋ ਗਈ 2500 ਕਰੋੜ ਦੀ। 5 ਗੁਣਾ ਜਿਹੜਾ ਕੰਮ ਸੀ ਇਹਨਾਂ ਦਾ, ਉਹ 9 ਸਾਲਾਂ ਦੇ ਵਿੱਚ ਵੱਧ ਗਿਆ, 5 ਗੁਣਾ। ਨੈਟ ਪ੍ਰੋਫਿਟ 2016 ਦੇ ਵਿੱਚ ਸੀਗਾ 28 ਕਰੋੜ, ਮਾਰਚ 2024 ਤੱਕ ਹੋ ਗਿਆ 28 ਤੋਂ 336 ਕਰੋੜ।
ਦੇਖ ਲਓ, 10 ਤੋਂ 12 13 ਗੁਣਾ ਪ੍ਰੋਫਿਟ ਵੱਧ ਗਿਆ ਇਹਨਾਂ ਦਾ, ਇੰਨਾ ਜ਼ਿਆਦਾ ਕੰਮਕਾਰ ਹੈਗਾ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਇੱਥੇ ਥੋੜਾ ਰੁਕ ਕੇ ਦੱਸਦਾ। ਦੇਖੋ, ਆਪਾਂ ਕਿਤੋਂ ਵੀ ਲੰਘਦੇ ਆ, ਬੇਰੁਜ਼ਗਾਰੀ ਵੀ ਹੈਗੀ ਆ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਕੋਈ ਵੀ ਵੱਡਾ ਕੰਮ ਕਰਨਾ, ਉਹਦੇ ਲਈ ਕਰੋੜਾਂ ਰੁਪਈਆ ਚਾਹੀਦਾ, ਲੱਖਾਂ ਤਾਂ ਚਾਹੀਦਾ ਹੀ ਚਾਹੀਦਾ। 40 ਲੱਖ, 50 ਲੱਖ ਤੋਂ ਘੱਟ ਕੋਈ ਚੰਗਾ ਤਕੜਾ ਕੰਮ ਹੁੰਦਾ ਨਹੀਂ। ਸ਼ੇਅਰ ਮਾਰਕੀਟ ਤੁਹਾਨੂੰ ਇੱਕ ਇਹੋ ਜਿਹੀ ਅਪਰਚੂਨਿਟੀ ਦਿੰਦੀ ਆ। ਤੁਸੀਂ ਕਿਸੇ ਵੀ ਇਹੋ ਜਿਹੇ ਹਸਪੀਟਲ ਦੇ ਸਾਹਮਣੇ ਤੋਂ ਲੰਘੋਗੇ ਜਿਹਨੂੰ ਦੇਖ ਕੇ ਦਿਲ ਚ ਆਉਂਦਾ, ਯਾਰ ਕਿੰਨਾ ਵੱਡਾ ਹਸਪੀਟਲ ਖੜਾ ਕੀਤਾ ਬੰਦਿਆਂ ਨੇ, ਕਿੰਨੇ ਇਹਨਾਂ ਨੂੰ ਪੈਸੇ ਬਣਦੇ ਹੋਣਗੇ। ਇਹ ਸ਼ੇਅਰ ਮਾਰਕੀਟ ਉਹੀ ਚੀਜ਼ ਆ, ਤੁਸੀਂ ਉਹਦੇ 'ਚ ਆਪਣਾ ਹਿੱਸਾ ਪਾ ਸਕਦੇ ਹੋ। ਇਹ ਅਸਲ ਦੇ ਵਿੱਚ ਹਿੱਸੇਦਾਰੀ ਆ। ਤੁਸੀਂ ਭਾਵੇਂ 1 ਲੱਖ ਰੁਪਈਆ ਪਾਓ, ਭਾਵੇਂ ਤੁਸੀਂ 10,000 ਪਾਓ, ਭਾਵੇਂ 5000 ਪਾਓ, ਚਾਹੇ 1 ਕਰੋੜ ਪਾਓ, ਉਹ ਤੁਹਾਡੀ ਉਸ ਚੀਜ਼ ਦੇ ਵਿੱਚ, ਉਸ ਬਿਜ਼ਨਸ 'ਚ ਹਿੱਸੇਦਾਰੀ ਆ। ਇਹ ਹੁੰਦੀ ਆ ਸ਼ੇਅਰ ਮਾਰਕੀਟ, ਤੁਹਾਨੂੰ ਇੱਕ ਅਪਰਚੂਨਿਟੀ ਦਿੰਦੀ ਆ। ਤੁਸੀਂ ਕਿਸੇ ਵੀ ਵੱਡੇ ਤੋਂ ਵੱਡੇ ਤਕੜੇ ਸਰਮਾਏਦਾਰ ਦੇ ਨਾਲ, ਈਵਨ ਅਦਾਨੀਆਂ ਦੇ ਨਾਲ, ਅੰਬਾਨੀਆਂ ਦੇ ਨਾਲ ਆਪਣੀ ਹਿੱਸੇਦਾਰੀ ਪਾ ਸਕਦੇ ਹੋ। ਇਹ ਚੀਜ਼ ਆ ਸ਼ੇਅਰ, ਹਿੱਸਾ। ਤਾਂ ਇਹਨੂੰ ਇਸ ਤਰ੍ਹਾਂ ਹੀ ਸਮਝਣਾ ਚਾਹੀਦਾ ਵਾ। ਹੁਣ ਅਗਲੀ ਗੱਲ ਕਰਦੇ ਹਾਂ ਕਿ ਜਿਹੜੇ HSBC ਵਾਲੇ ਆ, ਇਹ UK based ਇੱਕ ਤਾਂ ਬੈਂਕ ਬਹੁਤ ਵੱਡਾ ਵਾ HSBC, ਉਸ ਤੋਂ ਇਲਾਵਾ ਬ੍ਰੋਕਰੇਜ ਫਰਮ ਵੀ ਹੈਗੀ ਆ। ਅਲੱਗ-ਅਲੱਗ ਕੰਪਨੀਆਂ ਦੇ ਬਾਰੇ ਚ ਆਪਣੀਆਂ ਰਿਪੋਰਟਸ ਦਿੰਦੇ ਰਹਿੰਦੇ ਆ, ਕਿਹੜੀ ਕੰਪਨੀ ਅਗਲੇ ਕੁਝ ਸਾਲਾਂ 'ਚ ਵਧੀਆ ਕਰੂਗੀ, ਕਿਹੜੀ ਮਾੜਾ ਕਰੂਗੀ, ਮਤਲਬ ਇਸ ਤਰ੍ਹਾਂ ਦਾ। ਇਹਨਾਂ ਨੇ KIMS ਦੇ ਬਾਰੇ ਚ ਕਿਹਾ ਕਿ ਅਗਲੇ 4 ਸਾਲਾਂ ਦੇ ਦਰਮਿਆਨ, 3 ਜਾਂ 4 ਸਾਲਾਂ ਦੇ ਦਰਮਿਆਨ ਜਿਹੜੀ KIMS ਦੀ ਗਰੋਥ ਹੈਗੀ ਆ, ਜਿਸ ਪਰਸੈਂਟੇਜ 'ਚ ਵਧੂਗਾ, ਉਹ ਹੈਗੀ ਆ 26%। ਬਹੁਤ ਹੀ ਜ਼ਿਆਦਾ ਹੋ ਜਾਂਦੀ ਆ 26%, ਇਹ ਇਹਨਾਂ ਨੇ ਕਿਹਾ ਵਾ। ਸਾਊਥ ਇੰਡੀਆ 'ਚ ਮੈਂ ਤੁਹਾਨੂੰ ਜਿਵੇਂ ਦੱਸਿਆ ਇਹਨਾਂ ਦਾ ਕੰਮ ਪਹਿਲਾਂ ਹੀ ਹੈਗਾ। ਉਸ ਤੋਂ ਇਲਾਵਾ ਹੁਣ ਤਿੰਨ ਹੋਰ ਇੰਡੀਆ ਦੇ ਬਹੁਤ ਹੀ ਵੱਡੇ, ਬਹੁਤ ਅਮੀਰ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਹਸਪੀਟਲ ਬਣ ਰਹੇ ਆ, ਅੰਡਰ ਕੰਸਟਰਕਸ਼ਨ ਆ, ਬਹੁਤ ਛੇਤੀ ਉੱਥੋਂ ਇਹਨਾਂ ਦਾ ਕੰਮ ਸ਼ੁਰੂ ਹੋ ਜਾਣਾ। ਉਹ ਹੈਗੇ ਆ ਮੁੰਬਈ, ਬੈਂਗਲੌਰ ਤੇ ਨਾਸਿਕ। ਨਾਮ ਹੀ ਮੇਰੇ ਖਿਆਲ ਚ ਕਾਫੀ ਨੇ, ਇਹਨਾਂ ਤੋਂ ਵੱਡੇ, ਇਹਨਾਂ ਤੋਂ ਅਮੀਰ ਸ਼ਹਿਰ ਕਿਹੜੇ ਹੋਰ ਨੇ? ਤਾਂ ਇਹ ਹੈਗੀ ਗੱਲ। ਅਗਲੀ ਚੀਜ਼ ਹੈਗੀ ਆ ਜੀ, ਇਹਨਾਂ ਨੇ ਹੁਣੇ ਇੱਕ, ਇਹ ਤਾਂ ਇਹਨਾਂ ਦੇ ਆਪਣੇ ਹਸਪੀਟਲ ਬਣ ਰਹੇ ਆ, ਇੱਕ ਹਸਪੀਟਲ ਹੈਗਾ ਵਿਜ਼ਾਗ ਦੇ ਵਿੱਚ। ਉਹ ਹਸਪੀਟਲ ਮਲਟੀ ਸਪੈਸ਼ਲਿਟੀ ਹਸਪੀਟਲ ਸੀਗਾ, ਮਤਲਬ ਜਿਵੇਂ ਕੋਈ ਹੋ ਸਕਦਾ ਕੋਈ ਲੋਕਲ ਡਾਕਟਰਸ ਹੋਣ ਜਿਨ੍ਹਾਂ ਨੇ ਹੌਲੀ-ਹੌਲੀ ਗਰੋ ਕਰਕੇ ਆਪਣਾ ਕੰਮ ਵਧਾ ਕੇ, ਹਰੇਕ ਇਲਾਕੇ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੇ ਡਾਕਟਰ ਹੁੰਦੇ ਆ ਜਿਨ੍ਹਾਂ ਨੇ ਛੋਟੇ ਕੰਮ ਤੋਂ 20 ਸਾਲ ਪਹਿਲਾਂ ਅੱਜ ਬਹੁਤ ਵੱਡਾ ਹਸਪੀਟਲ ਬਣਾ ਲਿਆ। ਉਸੇ ਤਰ੍ਹਾਂ ਦਾ ਹੀ ਇਹ 200 ਬੈੱਡ ਦਾ ਇਹ ਇੱਕ ਬਹੁਤ ਵੱਡਾ ਹਸਪੀਟਲ ਆ। ਇਹਨੂੰ ਇਹਨਾਂ ਨੇ ਸਿੱਧਾ ਦਾ ਸਿੱਧਾ ਹੀ ਖਰੀਦ ਲਿਆ, ਆਪਣੇ ਅੰਡਰ ਕਰ ਲਿਆ। ਤਾਂ ਇਹ ਵੀ ਚੀਜ਼ ਹੈਗੀ ਆ।
ਜਿੰਨੇ ਜ਼ਿਆਦਾ ਬੈੱਡ ਹੋਣਗੇ, ਜਿਹੜੇ ਹਸਪੀਟਲ ਹੁੰਦੇ ਆ ਉਹਨਾਂ ਦਾ ਜਿਹੜਾ ਪ੍ਰੋਫਿਟ ਹੁੰਦਾ ਉਹ ਪਰ ਬੈੱਡ ਦੇਖਿਆ ਜਾਂਦਾ ਕਿ ਇਸ ਹਸਪੀਟਲ ਦੀ ਜਿਹੜੀ ਕੰਪਨੀ ਆ, ਟੋਟਲ ਹਸਪੀਟਲ ਕਿੰਨੇ ਆ ਤੇ ਟੋਟਲ ਕਿੰਨੇ ਬੈੱਡ ਨੇ ਇਹਨਾਂ ਦੇ ਕੋਲੇ, ਹਰ ਬੈੱਡ ਤੋਂ ਇਹਨਾਂ ਨੂੰ ਇੱਕ ਸਾਲ ਦੇ ਵਿੱਚ ਜਾਂ ਹਰ ਕੁਆਟਰ ਕਿੰਨੇ ਪੈਸੇ ਬਣ ਰਹੇ ਆ। ਤਾਂ ਇਹ ਹੈਗੀ ਆ ਗੱਲਬਾਤ। ਹੁਣ ਤੁਹਾਨੂੰ ਮੈਂ ਇੱਕ ਹੋਰ ਦਿਲਚਸਪ ਚੀਜ਼ ਇਹਦੇ ਬਾਰੇ ਦੱਸਦਾ, KIMS ਬਾਰੇ। ਮਾਰਕੀਟ ਡਿੱਗ ਰਹੀ ਆ, ਮੈਨੂੰ ਨਹੀਂ ਲੱਗਦਾ ਕਿ ਕੋਈ ਇਹੋ ਜਿਹਾ ਸਟਾਕ ਜਾਂ ਹੋਊਗਾ ਜਿਹੜਾ ਇਸ ਮਾਰਕੀਟ ਡਿੱਗਦੀ ਦੇ ਵਿੱਚ ਥੱਲੇ ਨਹੀਂ ਗਿਆ ਹੋਇਆ। ਹੁਣ ਆਪਾਂ ਚੈੱਕ ਕਰਦੇ ਹਾਂ ਇਹਨਾਂ ਦਾ ਸਟਾਕ। ਆਹ ਦੇਖੋ, ਜਦੋਂ ਤੋਂ ਮਾਰਕੀਟ ਨੇ ਡਿੱਗਣਾ ਸ਼ੁਰੂ ਕੀਤਾ, ਇਹ ਭਾਈ ਸਾਹਿਬ ਬਾਕੀ ਸਾਰਿਆਂ ਤੋਂ ਅਲੱਗ ਚੱਲਦੇ ਆ, ਇਹ ਭੱਜਣਾ ਸ਼ੁਰੂ ਕਰ ਰਹੇ ਆ। ਇਹ ਲਗਾਤਾਰ ਇਹ ਸਟਾਕ ਜਿਹੜਾ ਹੈਗਾ ਵੱਧਦਾ ਜਾ ਰਿਹਾ। ਹੁਣ ਮੈਂ ਇੱਥੇ ਇਹ ਨਹੀਂ ਕਹਿ ਰਿਹਾ ਕਿ ਬਾਕੀ ਮਾਰਕੀਟ ਭਾਵੇਂ ਕਦੇ ਵੀ ਡਿੱਗੇ, ਇਹ ਕਦੇ ਡਿੱਗੂਗਾ ਨਹੀਂ, ਇਹ ਚੀਜ਼ ਮੈਂ ਨਹੀਂ ਕਹਿ ਰਿਹਾ। ਮੈਂ ਇਹ ਕਹਿ ਰਿਹਾ ਇੱਥੋਂ ਇਹ ਪਤਾ ਲੱਗ ਰਿਹਾ ਕਿ ਇਹ ਕਿੰਨਾ ਸਟਰੋਂਗ ਆ। ਹੁਣ ਇਸੇ ਸੈਕਟਰ ਦਾ ਜਿਹੜਾ ਸਭ ਤੋਂ ਵੱਡਾ ਫਿਲਹਾਲ ਦਾ ਸਟਾਕ ਹੈਗਾ ਅਪੋਲੋ। ਅਪੋਲੋ ਦਾ ਤੁਸੀਂ ਕਦੇ ਅਪੋਲੋ ਹਸਪੀਟਲ ਸ਼ੇਅਰ ਪ੍ਰਾਈਸ ਕਰਕੇ ਗੂਗਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੂ ਕਿੰਨੀ ਜ਼ਿਆਦਾ ਗੁਣਾ ਉਹ ਵੱਧ ਚੁੱਕਿਆ ਅੱਜ ਤੱਕ। ਇਹ ਹਲੇ ਬਿਲਕੁਲ ਆਪਣੀ ਪਹਿਲੀ ਸਟੇਜ ਦੇ ਉੱਪਰ ਹੈਗਾ। 10 ਸਾਲਾਂ ਬਾਅਦ ਇਹ ਕਿੱਥੇ ਹੋਊਗਾ, ਇਹਦੀ ਵੀ ਕਿਆਸਰਾਈ ਸਿਰਫ ਲਾਈ ਜਾ ਸਕਦੀ ਆ, ਤੇ ਕਿਉਂਕਿ ਮੈਂ ਕੋਈ ਆਈਡੀਆ ਦੇਣਾ ਚਾਹੁੰਦਾ ਨਹੀਂ, ਮੈਂ ਕੋਈ ਸੁਪਨੇ ਬਹੁਤ ਵੱਡੇ ਦਿਖਾਉਣਾ ਚਾਹੁੰਦਾ ਨਹੀਂ। ਨਿੱਜੀ ਤੌਰ ਦੇ ਉੱਪਰ ਮੇਰੇ ਸੁਪਨੇ ਇਸ ਸ਼ੇਅਰ ਨੂੰ ਲੈ ਕੇ ਬਹੁਤ ਵੱਡੇ ਆ, ਪਰ ਮੈਂ ਸ਼ੇਅਰ ਨਹੀਂ ਕਰੂੰਗਾ, ਮੈਂ ਕਹੂੰਗਾ ਨਹੀਂ ਉਹ, ਠੀਕ ਹੈ ਜੀ। ਤਾਂ ਇਹ ਹੈਗੀ ਇੱਕ ਕੰਪਨੀ ਜਿਹੜੀ ਕਿ ਹਰ ਇੱਕ ਇਨਸਾਨ ਦੇ ਜਿਹੜਾ ਕਹਿੰਦਾ ਕਿ ਮੈਂ ਲੌਂਗ ਟਰਮ ਪੋਰਟਫੋਲੀਓ ਬਣਾਉਣਾ stock market ਦਾ, ਇਹ ਇੱਕ ਸਟਾਕ ਹੈ ਜਿਹੜਾ ਬਿਲਕੁਲ ਹੋਣਾ ਹੀ ਚਾਹੀਦਾ ਹੈ ਉਹਨਾਂ ਦੇ ਕੋਲੇ। ਇਹ ਹੈਗਾ ਜੀ ਆਪਣਾ ਪਹਿਲਾ ਸਟਾਕ। ਹੁਣ ਆਪਾਂ ਚੱਲਦੇ ਹਾਂ ਅੱਜ ਦੀ ਆਪਣੀ ਦੂਸਰੀ ਕੰਪਨੀ ਵੱਲ, ਮੇਰੀ ਫੇਵਰੇਟ ਕੰਪਨੀਆਂ ਦੇ ਵਿੱਚੋਂ ਇੱਕ ਆ। ਬਹੁਤ ਪਹਿਲਾਂ ਮੈਂ ਇਹਦਾ ਕੁਝ ਵਾਰ ਲਗਾਤਾਰ ਜ਼ਿਕਰ ਕੀਤਾ, ਪਿੱਛੇ ਜੇ ਤੋਂ ਬਹੁਤ ਟਾਈਮ ਹੋ ਗਿਆ, ਹੁਣ ਨਹੀਂ ਜ਼ਿਕਰ ਕੀਤਾ। ਬਹੁਤ ਸਾਰੇ ਦੋਸਤ ਹੋਣਗੇ ਜਿਹੜੇ ਸ਼ਾਇਦ ਨਵੇਂ ਜੁੜੇ ਆ, ਮੈਂ ਤੁਹਾਨੂੰ ਦੱਸ ਦਿੰਦਾ। ਅਗਲੀ ਕੰਪਨੀ ਸ਼ਾਇਦ ਤੁਹਾਨੂੰ ਉੱਪਰ ਦਿਖਣੀ ਸਟਾਰਟ ਹੋ ਚੁੱਕਿਆ ਹੋਊ, ਉਹਦਾ ਨਾਮ ਮੈਨਕਾਈਂਡ ਫਾਰਮਾ। ਫਾਰਮਾ ਤੋਂ ਤੁਹਾਨੂੰ ਪਤਾ ਲੱਗ ਗਿਆ ਦਵਾਈਆਂ ਬਣਾਉਣ ਦੀ ਕੰਪਨੀ ਆ, ਇੰਡੀਆ ਦੀ ਚੌਥੇ ਨੰਬਰ ਦੀ ਕੰਪਨੀ ਆ, ਸਭ ਤੋਂ ਵੱਡੀ। ਫਿਰ ਉਹੀ ਗੱਲ ਆ ਗਈ ਜਿਹੜੀ ਹਸਪਤਾਲਾਂ ਦੇ ਨਾਲ ਆ ਕਿ ਉਵੇਂ ਬਿਮਾਰੀਆਂ ਵੱਧਦੀਆਂ ਜਾਣਗੀਆਂ, ਉਹ ਸਾਰਾ ਕੁਝ, ਪਰ ਥੋੜਾ ਜਿਹਾ ਫਰਕ ਰਹਿੰਦਾ ਵਾ। ਇਹਨਾਂ ਦੇ ਵਿੱਚ ਕੰਪੀਟੀਸ਼ਨ ਜ਼ਿਆਦਾ ਆ। ਪਰ ਮੈਨਕਾਈਂਡ ਫਾਰਮਾ ਮੈਂ ਕਿਉਂ ਪਿਕ ਕੀਤੀ ਆ, ਬਾਕੀ ਦੀਆਂ ਹੋਰ ਬਹੁਤ ਸਾਰੀਆਂ ਦਵਾਈਆਂ ਦੀਆਂ ਕੰਪਨੀਆਂ ਦੀ ਗੱਲ ਮੈਂ ਕਿਉਂ ਨਹੀਂ ਕੀਤੀ, ਮੈਨਕਾਈਂਡ ਦੀ ਕਿਉਂ ਕੀਤੀ, ਉਹਦੇ 'ਚ ਕੁਝ ਗੱਲਾਂ ਨੇ। ਉਹ ਇਹ ਹੈਗੀ ਆ, ਇੱਕ ਤਾਂ ਇਹ ਦਵਾਈਆਂ ਬਣਾਉਂਦੇ, ਉਹ ਤਾਂ ਗੱਲ ਵੱਖਰੀ ਆ। ਉਸ ਤੋਂ ਬਾਅਦ ਇਨਸਾਨ ਦੀ ਨਿੱਜੀ ਜ਼ਿੰਦਗੀ, ਜਿਹੜੀ ਉਹਦੀ ਇੱਕ ਪਰਸਨਲ ਲਾਈਫ ਹੁੰਦੀ ਆ, ਜਿਹੜੀ ਉਹਦੀ ਬੈੱਡਰੂਮ ਦੇ ਅੰਦਰ ਦੀ ਲਾਈਫ ਆ, ਜਿਹੜੀ ਉਹ ਆਪਣੇ ਜੀਵਨ ਸਾਥੀ ਦੇ ਨਾਲ ਬਿਤਾਉਂਦਾ, ਉਹਦੇ ਵਿੱਚ ਇੱਕ ਜਿਵੇਂ ਆਪਾਂ ਕਹਿੰਦੇ ਆ ਕਿ ਸਰੀਰਕ ਉਹਦੀ ਜਿਹੜੀ ਸੁੱਖ ਦੀ ਜ਼ਿੰਦਗੀ ਆ, ਉੱਥੇ ਇਹਨਾਂ ਦੇ ਕੋਲੇ ਸਭ ਤੋਂ ਵੱਡਾ ਪ੍ਰੋਡਕਟ ਹੈਗਾ ਕੰਡੋਮਸ ਦਾ, ਉਹ ਹੈਗਾ ਮੈਨ ਫੋਰਸ ਕਰਕੇ। ਪੂਰੇ ਇੰਡੀਆ ਦੇ ਵਿੱਚ ਮੈਨ ਫੋਰਸ ਜਿਹੜੇ ਕੰਡੋਮ ਨੇ, ਉਹਨਾਂ ਦਾ ਮਾਰਕੀਟ ਸ਼ੇਅਰ ਮੈਂ ਤੁਹਾਨੂੰ ਇੱਕ ਵਾਰ ਉਹ ਵੀ ਦੱਸ ਦਿੰਦਾ, ਸ਼ਾਇਦ 32% ਦੇ ਨੇੜੇ ਤੇੜੇ ਆ, 32%। ਇਨਸਾਨ ਦੀ ਨਿੱਜੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ। ਉੱਪਰੋਂ ਜਿਹੜੇ ਹੁਣ ਅੱਜ ਕੱਲ੍ਹ ਪਿਛਲੇ ਕੁਝ ਸਾਲਾਂ ਤੋਂ ਗੌਰਮੈਂਟ ਵੱਲੋਂ ਵੀ, ਪ੍ਰਾਈਵੇਟ ਅਦਾਰਿਆਂ ਵੱਲੋਂ ਵੀ, ਹੌਸਪੀਟਲਸ ਦੁਆਰਾ ਵੀ ਇੱਕ ਜਿਹੜਾ ਸਰੀਰਕ ਤੌਰ ਦੇ ਉੱਪਰ ਜਿਹੜੀਆਂ ਉਹ ਕਿਹਾ ਜਾਂਦਾ ਕਿ ਪ੍ਰੀਕਾਸ਼ਨਸ ਰੱਖੋ ਬਿਮਾਰੀਆਂ ਤੋਂ ਵੀ ਬਚਣ ਲਈ ਜਾਂ ਜਨਸੰਖਿਆ ਨੂੰ ਕੰਟਰੋਲ ਕਰਨ ਲਈ, ਉਹਦੇ ਕਰਕੇ ਵੀ ਇੱਕ ਜਿਹਨੂੰ ਕਹਿੰਦੇ ਆ ਕਿ ਕੀ ਆਪਾਂ ਵਰਡ ਬੋਲ ਦਿੰਦੇ ਆ ਕਿ ਅਨਸੇਫ ਜਿਹੜਾ ਸੈਕਸ ਹੈਗਾ, ਉਹਦੇ ਤੋਂ ਹਟ ਕੇ ਹੁਣ ਇਹਨਾਂ ਦੀ ਜਿਹੜੇ ਕੰਡੋਮਸ, ਉਹਨਾਂ ਦੀ ਵਿਕਰੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਤੇ ਉਹਦੇ ਵਿੱਚ ਜੇ 100 ਕੰਡੋਮਸ ਵਿਕ ਰਹੇ ਆ ਪੂਰੇ ਇੰਡੀਆ ਦੇ ਵਿੱਚ ਕਿਤੇ ਵੀ, ਉਹਨਾਂ ਦੇ ਵਿੱਚੋਂ 32 ਸਿਰਫ ਮੈਨ ਫੋਰਸ ਦੇ ਨੇ। ਤਾਂ ਤੁਸੀਂ ਇੱਥੋਂ ਹੀ ਇਸ ਚੀਜ਼ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਕੁ ਇੰਪੋਰਟੈਂਟ ਇਹ ਚੀਜ਼ ਹੈਗੀ ਆ, ਕਿਸੇ ਵੀ ਇਨਸਾਨ ਦੀ ਜ਼ਿੰਦਗੀ ਦਾ ਇਹ ਪਾਰਟ ਹੈਗਾ। ਲੌਂਗ ਟਰਮ ਦੇ ਵਿੱਚ ਵੀ ਦੇਖ ਲਓ ਕਿ ਇਹਨੂੰ ਕਿਸੇ ਸੌਫਟਵੇਅਰ ਨੇ ਇਹਨੂੰ ਚੇਂਜ ਨਹੀਂ ਕਰਨਾ, ਕਿਸੇ ਟੈਕਨੋਲੋਜੀ ਨੇ ਇਹਨੂੰ ਬਦਲਣਾ ਨਹੀਂ, ਇਹ ਇਸੇ ਤਰ੍ਹਾਂ ਹੀ ਇਹ ਚੀਜ਼ ਰਹਿਣੀ ਆ। ਉਹਦੇ ਵਿੱਚ ਇੰਨਾ ਵੱਡਾ ਮਾਰਕੀਟ ਸ਼ੇਅਰ ਮੈਨ ਫੋਰਸ ਦੇ ਕੋਲੇ ਆ, ਤੇ ਮੈਨ ਫੋਰਸ ਕਿਹਦਾ ਬ੍ਰਾਂਡ ਹੈਗਾ? ਮੈਨਕਾਈਂਡ ਫਾਰਮਾ ਦਾ। ਤਾਂ ਇੱਕ ਇਹ ਚੀਜ਼ ਆ। ਹੁਣ ਆ ਗਈ ਦੂਸਰੀ ਚੀਜ਼। ਦੂਸਰੀ ਚੀਜ਼ ਇੱਕ ਹਾਸੋਹੀਣੀ ਗੱਲ ਕਹਿ ਲਈਏ ਜਾਂ ਸੀਰੀਅਸ ਮੁੱਦਾ ਵੀ ਹੈਗਾ ਇਹ। ਇਸ ਪ੍ਰੋਸੈਸ ਤੋਂ ਅਗਲਾ ਹੁੰਦਾ, ਅੱਜ ਕੱਲ੍ਹ ਬਹੁਤ ਸਾਰੇ ਨੌਜਵਾਨ ਜੋੜਿਆਂ ਨੂੰ ਜਿਹੜੀ ਪ੍ਰੋਬਲਮ ਹੋ ਰਹੀ ਆ, ਉਹ ਹੈਗੀ ਆ ਕਿ ਉਹਨਾਂ ਦੇ ਬੱਚੇ ਪੈਦਾ ਨਹੀਂ ਹੋ ਰਹੇ। ਜਿਹੜੀਆਂ ਲੜਕੀਆਂ ਨੇ, ਉਹਨਾਂ ਨੂੰ ਬੇਬੀ ਕਨਸੀਵ ਕਰਨ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ। ਤੇ ਉਹਦੇ ਵਿੱਚ ਇੰਡੀਆ ਦੀ ਸਭ ਤੋਂ ਜਿਹੜੀ ਵੱਡੀ ਕੰਪਨੀ ਹੈਗੀ ਆ, ਉਹ ਹੈਗੀ ਆ BSV। BSV ਸਭ ਤੋਂ ਵੱਡੀ ਕੰਪਨੀ ਆ ਜਿਹੜੀ ਇਸ ਤਰ੍ਹਾਂ ਦੇ ਟਰੀਟਮੈਂਟ ਕਰਦੀ ਆ ਉਹਨਾਂ ਨੌਜਵਾਨ ਲੜਕੀਆਂ ਦੇ ਜਿਨ੍ਹਾਂ ਨੂੰ ਇਸ ਤਰ੍ਹਾਂ ਕਨਸੀਵ ਕਰਨ ਦੇ ਵਿੱਚ, ਬੇਬੀ ਕਨਸੀਵ ਕਰਨ 'ਚ ਪ੍ਰੋਬਲਮ ਆਉਂਦੀ ਆ। ਤੇ ਹੁਣ ਇਹਨਾਂ ਨੇ ਕੀ ਕੀਤਾ, ਮੈਨਕਾਈਂਡ ਨੇ ਉਹ ਪੂਰੀ ਦੀ ਪੂਰੀ ਕੰਪਨੀ ਹੀ ਖਰੀਦ ਲਈ, ਤੇ ਉਹ ਕੰਪਨੀ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਆ। ਤਾਂ ਹੁਣ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ, ਇਨਸਾਨ ਦੀ ਨਿੱਜੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਦੋ ਸਭ ਤੋਂ ਵੱਡੀਆਂ ਚੀਜ਼ਾਂ ਦੇ ਵਿੱਚ ਇਹ ਸਭ ਤੋਂ ਵੱਡੇ ਲੀਡਰ ਬਣ ਚੁੱਕੇ ਆ ਮੈਨਕਾਈਂਡ ਫਾਰਮਾ ਵਾਲੇ।
ਤੇ ਦਵਾਈਆਂ ਦੀ ਗੱਲ ਤਾਂ ਮੈਂ ਹਾਲੇ ਕੀਤੀ ਹੀ ਨਹੀਂ। ਤੇ ਦੂਸਰੀ ਗੱਲ ਇਹ, ਜੇ ਦਵਾਈਆਂ ਦੀ ਗੱਲ ਕਰਾਂਗੇ ਤਾਂ ਬਹੁਤ ਇਹਨਾਂ ਦੀ ਬੈਲੈਂਸ ਸ਼ੀਟ ਦੇਖ ਲੈਂਦੇ ਹਾਂ। ਹੁਣ ਜਿਵੇਂ ਤੁਹਾਨੂੰ ਇੰਨੀਆਂ ਵਧੀਆ ਕਹਾਣੀਆਂ ਇਹਦੀਆਂ ਸੁਣਾਈ ਦਿੱਤੀਆਂ ਨੇ ਤੇ ਡੈਟ ਨਹੀਂ, ਬੈਲੈਂਸ ਸ਼ੀਟ ਤਾਂ ਵਧੀਆ ਹੋਊਗੀ ਹੋਊਗੀ। ਮਾਰਚ 2018 ਦੇ ਵਿੱਚ ਸੇਲ ਸੀਗੀ 3900 ਕਰੋੜ ਦੀ, ਮਾਰਚ 2024 ਤੱਕ 7 ਸਾਲਾਂ ਦੇ ਵਿੱਚ ਹੋ ਗਈ 9250 ਕਰੋੜ, 2.5 ਗੁਣਾ ਵੱਧ ਚੁੱਕੀ ਆ। ਪ੍ਰੋਫਿਟ 694 ਕਰੋੜ ਤੋਂ 7 ਸਾਲਾਂ ਦੇ ਵਿੱਚ ਹੋ ਗਿਆ 1823 ਕਰੋੜ, ਇਹ ਵੀ 2.5 ਗੁਣਾ ਵੱਧ ਗਿਆ। ਤਾਂ ਇਹ ਵੀ ਇੱਕ ਬਹੁਤ ਹੀ ਚੰਗੀ ਚੀਜ਼ ਹੈਗੀ ਹੈ ਜੀ ਇਹਨਾਂ ਦੀ। ਤੇ ਉਸ ਤੋਂ ਇਲਾਵਾ ਹੋਰ ਕੀ ਹੋ ਸਕਦਾ? ਹਾਂ, ਫਿਊਚਰ ਦੇ ਵਿੱਚ ਇਹ ਆਪਣੀਆਂ ਕੁਝ ਸੈਕਟਰ ਦੇ ਵਿੱਚ ਗਲੋਬਲ ਲੀਡਰ ਬਣ ਸਕਦੇ ਆ। ਸਿਰਫ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਨਹੀਂ, ਪੂਰੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਬਣ ਸਕਦੀ ਹੈ। ਤੇ ਉਹ ਵੀ ਉਹੀ ਫਿਰ ਉਹਦੇ ਵਿੱਚ ਵੀ ਕਹਿ ਰਿਹਾ ਫਰਟੀਲਾਈਜੇਸ਼ਨ ਦੇ ਵਿੱਚ ਉਹਦੀ ਸਭ ਤੋਂ ਵੱਡੀ ਕੰਪਨੀ ਇਹ ਹੋ ਸਕਦੀ ਹੈ ਅਗਲੇ ਕੁਝ ਸਾਲਾਂ ਦੇ ਵਿੱਚ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਦੇ ਸ਼ੇਅਰ ਪ੍ਰਾਈਸ ਬਾਰੇ। ਜਦੋਂ ਕਿ ਪੂਰੀ ਮਾਰਕੀਟ ਡਿੱਗ ਰਹੀ ਆ, ਇਹ ਦੋ ਕੰਪਨੀਆਂ ਨੇ ਜਿਨ੍ਹਾਂ ਨੂੰ ਕੋਈ ਫਰਕ ਪੈ ਨਹੀਂ ਰਿਹਾ ਫਿਲਹਾਲ ਲਈ। ਪਰ ਫਿਰ ਉਹੀ ਗੱਲ, ਮੈਂ ਇਹ ਨਹੀਂ ਕਹਿ ਰਿਹਾ ਕਿ ਅਗਲੇ ਹਫਤੇ ਮਾਰਕੀਟ ਕਿੱਥੇ ਜਾਊਗੀ ਜਾਂ ਇਹਨਾਂ ਦੇ ਪ੍ਰਾਈਸ ਕਿੱਥੇ ਜਾਣਗੇ, ਬਟ ਹਾਂ, ਜੇ ਆਪਾਂ ਬਹੁਤ ਲੰਬੀ ਇੱਕ ਸੋਚ ਲੈ ਕੇ ਚੱਲਦੇ ਹਾਂ ਤਾਂ ਇਹ ਕੰਪਨੀਆਂ ਬਹੁਤ ਹੀ ਜ਼ਿਆਦਾ ਵਧੀਆ ਨੇ। ਕੋਈ ਵੀ ਇਨਸਾਨ ਜਿਹੜਾ ਸੋਚ ਰਿਹਾ ਕਿ ਮੈਂ ਇੱਕ ਲੌਂਗ ਟਰਮ ਪੋਰਟਫੋਲੀਓ ਬਣਾਉਣਾ, ਇਹ ਦੋ ਕੰਪਨੀਆਂ ਉਹ ਜ਼ਰੂਰ ਨੇ ਜਿਹੜੀਆਂ ਉਹਨਾਂ ਦੇ ਕੋਲੇ ਹੋਣੀਆਂ ਚਾਹੀਦੀਆਂ ਨੇ। ਸ਼ੇਅਰ ਪ੍ਰਾਈਸ ਦੇਖੋਗੇ ਲਗਾਤਾਰ, ਮਤਲਬ ਹੌਲੀ ਹੌਲੀ ਕਰਕੇ ਬੜੇ ਇੱਕ ਚੰਗੇ ਸੋਲਿਡ ਜਿਹੇ ਪੇਸ ਦੇ ਉੱਪਰ ਉੱਪਰ ਵੱਲ ਨੂੰ ਲਗਾਤਾਰ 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 ਵਧਦਾ ਜਾ ਰਿਹਾ ਵਾ। ਤਾਂ ਇਹ ਸੀਗੀਆਂ ਜੀ ਮੇਰੀਆਂ ਅੱਜ ਦੀਆਂ ਦੋ ਕੰਪਨੀਆਂ। ਪਹਿਲੀ ਸੀਗੀ KIMS, ਦੂਸਰੀ ਹੈਗੀ ਆ ਮੈਨਕਾਈਂਡ ਫਾਰਮਾ। ਹੁਣ ਅਗਲੀ ਗੱਲ, ਤਕਨੀਕੀ ਤੌਰ ਦੇ ਉੱਪਰ ਤੇ ਕਾਨੂੰਨਨ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਫੌਰਨ ਜਾਓ, ਕੱਲ ਨੂੰ ਮਾਰਕੀਟ ਖੁੱਲੂਗੀ ਤੇ ਇਹਨੂੰ ਬਾਏ ਕਰ ਲਓ, ਉਹ ਮੈਂ ਤੁਹਾਨੂੰ ਨਹੀਂ ਕਿਹਾ। ਮੈਂ ਤੁਹਾਨੂੰ ਇਹ ਕਿਹਾ ਮੇਰੀ ਨਿੱਜੀ ਤੌਰ ਦੇ ਉੱਪਰ ਇਹ ਰਾਏ ਆ ਕਿ ਮੈਨੂੰ ਇਹ ਕੰਪਨੀਆਂ ਬਹੁਤ ਹੀ ਜ਼ਿਆਦਾ ਪਸੰਦ ਨੇ। ਹਾਂ, ਅਗਲੇ ਹਫਤੇ, ਅਗਲੇ ਮਹੀਨੇ, ਅਗਲੇ ਸਾਲ, 5 ਸਾਲਾਂ ਨੂੰ ਸ਼ੇਅਰ ਪ੍ਰਾਈਸ ਕਿੱਥੇ ਜਾਊਗਾ ਉਹ ਮੈਨੂੰ ਕੋਈ ਪਤਾ ਨਹੀਂ, ਮੈਂ ਕੋਈ ਭਵਿੱਖ ਦੱਸਣ ਵਾਲਾ ਨਹੀਂ ਹੈਗਾ। ਅੱਜ ਦੀ ਘੜੀ 21 ਦਸੰਬਰ 2024 ਦੇ ਦਿਨ ਜਿੱਥੇ ਇਹਨਾਂ ਦੀ ਕਹਾਣੀ ਚੱਲ ਰਹੀ ਆ, ਤੇ ਉਹ ਮੈਂ ਤੁਹਾਨੂੰ ਦੱਸ ਦਿੰਨਾ ਕਿ ਅੱਜ ਦੀ ਘੜੀ ਇਹ ਕੰਪਨੀਆਂ ਬਹੁਤ ਹੀ ਜ਼ਿਆਦਾ ਚੰਗੀਆਂ ਨੇ। ਇਹ ਮੇਰਾ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਜਾਂ ਪਰਸੋਂ ਨੂੰ, ਕੱਲ ਨੂੰ ਛੁੱਟੀ ਆ ਸੰਡੇ, ਤੇ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਨਾਲ।